ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹੋਇਆ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭੂਤਾਂ ਵਾਲੇ ਖੂਹ ਕੋਲ ਗਏ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਦੇ ਬਹੁਤ ਸਾਰੇ ਸਿੰਘਾਂ ਦੇ ਨਾਲ ਕਈ ਸਾਰੇ ਪਿੰਡਾਂ ਚੋਂ ਹੁੰਦੇ ਹੋਏ ਦੀਨੇ ਕਾਂਗੜ ਦੀ ਧਰਤੀ ਤੇ ਪਹੁੰਚੇ ਤੇ ਇਹ ਉਹੀ ਧਰਤੀ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖਿਆ ਸੀ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਭਗਤਾ ਭਾਈ ਕਾ ਨਾਮ ਦੇ ਇੱਕ ਪਿੰਡ ਦੇ ਵਿੱਚ ਜਾਂਦੇ ਹਨ ਤੇ ਉੱਥੇ ਉਸ ਪਿੰਡ ਕੋਲ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਖੂਹ ਦੇ ਕੋਲ ਰੁਕਦੇ ਹਨ ਤੇ ਉਹੀ ਖੂਹ ਸੀ ਜਿਹਨੂੰ ਰਾਤੋਂ ਰਾਤ ਭੂਤਾਂ ਨੇ ਬਣਾਇਆ ਸੀ। ਜਦੋਂ ਗੁਰੂ ਸਾਹਿਬਾਨ ਉੱਥੇ ਪਹੁੰਚਦੇ ਹਨ ਤਾਂ ਗੁਰੂ ਸਾਹਿਬਾਨ ਵੇਖਦੇ ਹਨ ਕਿ ਉੱਥੇ ਇੱਕ ਪਿੱਪਲ ਦਾ ਪੇੜ ਸੀ ਜਿਸ ਦੀ ਛਾਂ ਬਹੁਤ ਗੂੜ੍ਹੀ ਸੀ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘੋੜਿਆਂ ਦੀ ਕਮਾਨ ਸਿੰਘਾਂ ਦੇ ਹੱਥ ਦੇ ਵਿੱਚ ਫੜਾ ਦਿੱਤੀ। ਫਿਰ ਸਿੰਘਾਂ ਨੇ ਉੱਥੇ ਗਲੀਚੇ ਵਿਛਾ ਲਏ ਤੇ ਫਿਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸਾਰੇ ਸਿੰਘ ਉੱਥੇ ਗਲੀਚਿਆਂ ਤੇ ਬੈਠ ਗਏ। ਜਦੋਂ ਗੁਰੂ ਸਾਹਿਬਾਨ ਨੇ ਚਾਰੋਂ ਪਾਸੇ ਨਜ਼ਰ ਘੁਮਾ ਕੇ ਵੇਖੀ ਤਾਂ ਗੁਰੂ ਸਾਹਿਬਾਨ ਵੇਖਦੇ ਹਨ ਕਿ ਉੱਥੇ ਇੱਕ ਖੂਹ ਸੀ ਜਿਸ ਦੀ ਚਿਣਾਈ ਨਵੀਂ-ਨਵੀਂ ਹੋਈ ਹੀ ਲੱਗਦੀ ਸੀ। ਤੇ ਜਦੋਂ ਗੁਰੂ ਸਾਹਿਬਾਨ ਆਪਦੇ ਗਲੀਚੇ ਤੇ ਵਿਰਾਜਮਾਨ ਹੋਏ ਤਾਂ ਦਸਮ ਪਿਤਾ ਜੀ ਕੋਲ ਇੱਕ ਆਦਮੀ ਆਂਦਾ ਹੈ ਤੇ ਉਹ ਉਹਨਾਂ ਦੇ ਅੱਗੇ ਨਮਸਕਾਰ ਕਰਦਾ ਹੈ। ਗੁਰੂ ਸਾਹਿਬਾਨ ਬਹੁਤ ਹੀ ਪਿਆਰ ਦੇ ਨਾਲ ਤੇ ਸਤਿਕਾਰ ਦੇ ਨਾਲ ਉਹਨਾਂ ਨੂੰ ਕਹਿੰਦੇ ਹਨ ਕਿ ਆਓ ਪਿਆਰੇ ਜੀ। ਗੁਰੂ ਸਾਹਿਬਾਨ ਉਸ ਇਨਸਾਨ ਤੋਂ ਪੁੱਛਦੇ ਹਨ ਕਿ ਇਹ ਨਵਾਂ ਖੂਹ ਕੌਣ ਬਣਾ ਰਿਹਾ ਹੈ ਅਤੇ ਇਹ ਪਿੰਡ ਕਿਸ ਦਾ ਹੈ ਤੇ ਇਹ ਜੋ ਇੱਥੇ ਘਰ ਵਸੇ ਹੋਏ ਹਨ ਇਹ ਕਿਹਨਾਂ ਦੇ ਹਨ। ਫਿਰ ਉਹ ਸਿੰਘ ਗੁਰੂ ਸਾਹਿਬਾਨ ਨੂੰ ਦੱਸਦਾ ਹੈ ਕਿ ਭਾਈ ਬੈਲੂ ਜੀ ਦਾ ਜਿਹੜਾ ਪੋਤਾ ਹੈ ਉਹਨਾਂ ਦੇ ਹੀ ਵੰਸ਼ਜ ਇੱਥੇ ਰਹਿੰਦੇ ਹਨ। ਸਾਰੇ ਉਹਨਾਂ ਨੂੰ ਭਗਤਾ ਭਗਤਾ ਕਹਿੰਦੇ ਹਨ ਤੇ ਉਹਨਾਂ ਨੇ ਹੀ ਇਸ ਖੂਹ ਨੂੰ ਭੂਤਾਂ ਕੋਲੋਂ ਰਾਤੋਂ ਰਾਤ ਬਣਾਇਆ ਹੈ। ਇਹ ਸੁਣ ਕੇ ਗੁਰੂ ਸਾਹਿਬਾਨ ਕਹਿਣ ਲੱਗੇ, ਭਾਈ ਬੈਲੋ ਸਭ ਤੋਂ ਪਹਿਲੋਂ। ਇਹ ਸੁਣ ਕੇ ਗੁਰੂ ਸਾਹਿਬਾਨ ਦੇ ਨਾਲ ਆਏ ਸਿੰਘਾਂ ਨੇ ਗੁਰੂ ਸਾਹਿਬਾਨ ਤੋਂ ਪੁੱਛਿਆ ਕਿ ਗੁਰੂ ਜੀ, ਇਹ ਭਾਈ ਬੈਲੋ ਜੀ ਕੌਣ ਹਨ ਤੇ ਇਹ ਭਾਈ ਭਗਤਾ ਕੌਣ ਹੈ? ਗੁਰੂ ਸਾਹਿਬਾਨ ਨੇ ਕਿਹਾ ਕਿ ਭਾਈ ਬੈਲੋ ਜੀ ਇੱਕ ਮਹਾਨ ਪੁਰਸ਼ ਸਨ। ਭਾਈ ਬੈਲੋ ਜੀ ਨੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਗੁਰਸਿੱਖੀ ਦੀ ਪ੍ਰਾਪਤੀ ਕੀਤੀ ਤੇ ਉਹਨਾਂ ਨੇ ਮਾਲਵੇ ਦੀ ਧਰਤੀ ਤੇ ਨਾਮ ਦੇ ਛਿੱਟੇ ਮਾਰੇ। ਮਾਲਵੇ ਦੇ ਜ਼ਿਲ੍ਹਾ ਮਾਨਸਾ ਦੇ ਵਿਖੇ ਇੱਕ ਪਿੰਡ ਹੈ ਫਫੜੇ ਭਾਈ। ਇਹ ਪਿੰਡ ਪਹਿਲਾਂ ਪਟਿਆਲੇ ਰਿਆਸਤ ਦੇ ਅਧੀਨ ਆਇਆ ਕਰਦਾ ਸੀ ਤੇ ਇਸ ਪਿੰਡ ਦੇ ਵਿੱਚ ਤੇ ਸੋਲਾਂ ਸੌ ਦਸ ਦੇ ਵਿੱਚ ਚੌਧਰੀ ਅੱਲਾ ਦਿੱਤਾ ਸਿੱਧੂ ਦੇ ਘਰ ਭਾਈ ਬੈਲੋ ਜੀ ਦਾ ਜਨਮ ਹੁੰਦਾ ਹੈ। ਭਾਈ ਬੈਲੋ ਜੀ ਦਾ ਪਰਿਵਾਰ ਇੱਕ ਮੁਸਲਿਮ ਪੀਰ ਸਖੀ ਸਰਵਰ ਦਾ ਇੱਕ ਉਪਾਸਕ ਸੀ ਤੇ ਸੋਲਾਂ ਸੌ ਚਾਲੀ ਦੇ ਵਿੱਚ ਭਾਈ ਬੈਲੋ ਜੀ ਅੰਮ੍ਰਿਤਸਰ ਗਏ ਤੇ ਉੱਥੇ ਭਾਈ ਬੈਲੋ ਜੀ ਦਾ ਮਿਲਾਪ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਹੁੰਦਾ ਹੈ। ਗੁਰੂ ਸਾਹਿਬਾਨ ਉਸ ਸਮੇਂ ਰਾਮਦਾਸ ਸਰੋਵਰ ਦੀ ਸੇਵਾ ਕਰਵਾ ਰਹੇ ਸੀ ਤੇ ਗੁਰੂ ਸਾਹਿਬਾਨ ਦੇ ਨਾਲ ਮਿਲਣ ਤੋਂ ਬਾਅਦ ਭਾਈ ਬੈਲੋ ਜੀ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਹਨ। ਗੁਰੂ ਜੀ ਦੇ ਦਰਸ਼ਨਾਂ ਵਿੱਚੋਂ ਭਾਈ ਬੈਲੋ ਜੀ ਨੂੰ ਅਕਾਲ ਪੁਰਖ ਦੇ ਦਰਸ਼ਨ ਹੋਏ ਤੇ ਉਸ ਤੋਂ ਬਾਅਦ ਭਾਈ ਬੈਲੋ ਜੀ ਨੇ ਸਾਰੀਆਂ ਚੀਜ਼ਾਂ ਤਿਆਗ ਕੇ ਗੁਰੂ ਦੇ ਰਾਹ ਤੇ ਹੀ ਆਪਣਾ ਜੀਵਨ ਜੀਣ ਦਾ ਪ੍ਰਣ ਲੈ ਲਿਆ ਤੇ ਅੰਮ੍ਰਿਤਸਰ ਵਿਖੇ ਭਾਈ ਬੈਲੋ ਜੀ ਸਰੋਵਰ ਦੀ ਸੇਵਾ ਦੇ ਵਿੱਚ ਜੁਟ ਗਏ। ਤੇ ਭਾਈ ਬੈਲੋ ਜੀ ਸਰੋਵਰ ਵਾਸਤੇ ਇੱਟਾਂ ਦੀ ਸੇਵਾ ਕਰਾ ਰਹੇ ਸੀ, ਜਦੋਂ ਇੱਕ ਘੁਮਿਆਰ ਨੇ ਭਾਈ ਬੈਲੋ ਜੀ ਨੂੰ ਦੱਸਿਆ ਕਿ ਜੇਕਰ ਆਵੇ ਦੇ ਵਿੱਚ ਕੂੜਾ ਕੰਕਰ ਸੱਟਿਆ ਜਾਏ ਤਾਂ ਇੱਟਾਂ ਬਹੁਤ ਵਧੀਆ ਬਣ ਕੇ ਆਉਂਦੀਆਂ ਹਨ। ਤੇ ਆਪ ਜੀ ਨੇ ਸਾਰੇ ਸ਼ਹਿਰ ਦੇ ਵਿੱਚੋਂ ਕੂੜਾ ਕਰਕਟ ਇਕੱਠਾ ਕਰਕੇ ਆਵੇ ਦੇ ਵਿੱਚ ਰੇਹੜੀਆਂ ਦੇ ਵਿੱਚ ਭਰ ਭਰ ਕੇ ਪਾਇਆ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹਾਜ਼ਰੀ ਦੇ ਵਿੱਚ ਉਸ ਆਵੇ ਨੂੰ ਖੋਲ੍ਹਿਆ ਗਿਆ ਤੇ ਲਾਲ ਇੱਟਾਂ ਵੇਖ ਕੇ ਗੁਰੂ ਸਾਹਿਬਾਨ ਬਹੁਤ ਪ੍ਰਸੰਨ ਹੋਏ ਤੇ ਗੁਰੂ ਸਾਹਿਬਾਨ ਨੇ ਕਿਹਾ ਸੀ ਕਿ ਭਾਈ ਬੈਲੋ ਸਭ ਤੋਂ ਪਹਿਲੋਂ, ਤੇ ਸ੍ਰੀ ਗੁਰੂ ਅਰਜਨ ਦੇਵ ਜੀ ਭਾਈ ਬੈਲੋ ਜੀ ਦਾ ਬਹੁਤ ਜ਼ਿਆਦਾ ਕਰਦੇ ਹੁੰਦੇ ਸੀ। ਹੁਣ ਭਾਈ ਬੈਲੋ ਜੀ ਦਾ ਜਿਹੜਾ ਅੱਗੇ ਦਾ ਵੰਸ਼ ਸੀ ਉਹ ਫਫੜੇ ਭਾਈ ਕੇ ਰਿਹਾ ਕਰਦਾ ਸੀ। ਭਾਈ ਭਗਤਾ ਜੀ ਭਾਈ ਬੈਲੋ ਜੀ ਦੇ ਹੁਣ ਪੋਤਰੇ ਸੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਦੇ ਮੂੰਹੋਂ ਫਰਮਾਇਆ, ਪੈਸੇ ਲੱਗਣ ਬਾਰਿਸ਼ਾਂ ਕੇ ਸਮੂਹ ਨੋ ਪਿੰਡ ਦੇ। ਤੇ ਉੱਥੇ ਬੈਠੇ ਸਾਰੇ ਸਿੰਘਾਂ ਨੇ ਗੁਰੂ ਸਾਹਿਬਾਨ ਨੂੰ ਕਿਹਾ ਕਿ ਗੁਰੂ ਜੀ, ਸਾਡੇ ਸਮਝ ਨਹੀਂ ਲੱਗੀ, ਇਹ ਕਥਾ ਅਸੀਂ ਇੱਥੇ ਬੈਠੇ ਸਾਰੇ ਸੁਣਨਾ ਚਾਹੁੰਦੇ ਹਾਂ। ਫਿਰ ਗੁਰੂ ਸਾਹਿਬਾਨ ਫਰਮਾਉਂਦੇ ਹਨ ਕਿ ਤੁਰਕਾਂ ਦਾ ਇੱਕ ਬਹੁਤ ਵੱਡਾ ਦੀਵਾਨ ਹੋਇਆ ਕਰਦਾ ਸੀ ਜਿਸ ਦਾ ਨਾਮ ਰਾਮੂ ਸੀ ਤੇ ਰਾਮੂ ਦੇ ਘਰੇ ਇੱਕ ਲੜਕੀ ਰਿਹਾ ਕਰਦੀ ਸੀ ਤੇ ਉਹ ਅਨੰਦਪੁਰ ਸਾਹਿਬ ਆ ਕੇ ਕਹਿੰਦਾ ਹੈ ਕਿ ਮੇਰੇ ਲੜਕੀ ਨੂੰ ਭੂਤ ਚਿਮੜੇ ਹੋਏ ਹਨ, ਜੇਕਰ ਕੋਈ ਸੁਚੇਤ ਹੈ ਤੇ ਮੇਰੇ ਲੜਕੀ ਦੇ ਭੂਤ ਕੱਢ ਦੇਵੇ। ਮੈਂ ਬਹੁਤ ਸਾਰੇ ਉਪਚਾਰ ਕਰਾਏ ਹਨ ਤੇ ਕਿੰਨੇ ਇਲਾਜ ਕਰਵਾਏ ਹਨ, ਪਰ ਮੇਰੀ ਬੇਟੀ ਦੇ ਭੂਤ ਨਿਕਲਦੇ ਹੀ ਨਹੀਂ। ਫਿਰ ਸਭਾ ਦੇ ਵਿੱਚ ਬੈਠੀ ਹੋਈ ਸਾਰੀ ਸੰਗਤ ਭਾਈ ਭਗਤਾ ਜੀ ਵੱਲ ਵੇਖਦੀ ਹੈ ਜੋ ਭਾਈ ਬੈਲੂ ਜੀ ਦੇ ਪੋਤਰੇ ਸੀ। ਇਹ ਸੁਣ ਕੇ ਭਾਈ ਭਗਤਾ ਜੀ ਉਸ ਰਾਮੂ ਨੂੰ ਕਹਿੰਦੇ ਹਨ ਕਿ ਤੂੰ ਚਿੰਤਾ ਨਾ ਕਰ, ਸਭ ਕੁਝ ਠੀਕ ਹੋ ਜਾਵੇਗਾ। ਇਹ ਸੁਣ ਕੇ ਰਾਮੂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਭਾਈ ਭਗਤਾ ਜੀ ਦੀ ਬਹੁਤ ਜ਼ਿਆਦਾ ਸੇਵਾ ਕਰਦਾ ਹੈ ਤੇ ਉਹ ਭਾਈ ਭਗਤਾ ਜੀ ਨੂੰ ਆਪਣੇ ਨਾਲ ਲਾਹੌਰ ਲੈ ਕੇ ਚੱਲਦਾ ਹੈ ਤੇ ਉਸ ਨੂੰ ਆਪਣੇ ਘਰ ਲੈ ਜਾਂਦਾ ਹੈ। ਜਿਸ ਤੋਂ ਬਾਅਦ ਭਾਈ ਭਗਤਾ ਜੀ ਨੇ ਰਾਮੂ ਦੀ ਲੜਕੀ ਚੋਂ ਭੂਤ ਕੱਢ ਦਿੱਤੇ ਸੀ ਤੇ ਜਿਸ ਤੋਂ ਬਾਅਦ ਰਾਮੂ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਉਸਨੇ ਕਿਹਾ ਕਿ ਤੁਸੀਂ ਦੱਸੋ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ। ਫਿਰ ਭਾਈ ਭਗਤਾ ਜੀ ਨੇ ਕਿਹਾ ਕਿ ਮੈਂ ਆਪਣੇ ਪਿੰਡ ਦੇ ਵਿੱਚ ਇੱਕ ਖੂਹ ਲਵਾਉਣਾ ਚਾਹੁੰਦਾ ਹਾਂ, ਪਰ ਉੱਥੇ ਨੇੜੇ ਤੇੜੇ ਪੱਕੀਆਂ ਇੱਟਾਂ ਹੀ ਨਹੀਂ ਮਿਲਦੀਆਂ, ਜੇ ਹੋ ਸਕਦਾ ਹੈ ਤੇ ਤੁਸੀਂ ਉੱਥੇ ਤੱਕ ਪੱਕੀਆਂ ਇੱਟਾਂ ਪਹੁੰਚਾ ਦਿਓ। ਰਾਮੂ ਇਹ ਚੀਜ਼ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੁੰਦਾ ਹੈ। ਉਹ ਕਹਿੰਦਾ ਹੈ ਕਿ ਤੁਹਾਨੂੰ ਜਿੰਨੀਆਂ ਇੱਟਾਂ ਦੀ ਲੋੜ ਹੈ ਤੁਸੀਂ ਆਪਣੇ ਨਾਲ ਉਹਨਾਂ ਨੂੰ ਲੈ ਜਾਓ, ਪਰ ਰਾਮੂ ਕਹਿੰਦਾ ਹੈ ਕਿ ਤੁਸੀਂ ਉਹ ਇੱਟਾਂ ਇੰਨੀ ਦੂਰ ਤੱਕ ਲੈ ਕੇ ਕਿਵੇਂ ਜਾਓਗੇ? ਇੰਨੀਆਂ ਸਾਰੀਆਂ ਇੱਟਾਂ ਘੋੜਿਆਂ ਜਾਂ ਫਿਰ ਊਠਾਂ ਤੇ ਤਾਂ ਜਾ ਨਹੀਂ ਸਕਦੀਆਂ। ਤੁਸੀਂ ਮੇਰੇ ਇਸ ਪ੍ਰਸ਼ਨ ਦਾ ਜਵਾਬ ਦਿਓ। ਭਾਈ ਭਗਤਾ ਜੀ ਕਹਿੰਦੇ ਹਨ ਕਿ ਤੁਸੀਂ ਮੈਨੂੰ ਸਿਰਫ ਇੱਟਾਂ ਦੇ ਦੇਵੋ, ਉਹਨਾਂ ਇੱਟਾਂ ਨੂੰ ਮੈਂ ਆਰਾਮ ਨਾਲ ਆਪਣੇ ਨਾਲ ਲੈ ਜਾਵਾਂਗਾ ਤੇ ਉਹ ਵੀ ਉਹਨਾਂ ਨੂੰ ਬਿਲਕੁਲ ਆਰਾਮ ਨਾਲ ਲੈ ਜਾਵਾਂਗਾ। ਰਾਮੂ ਨੇ ਭਾਈ ਭਗਤਾ ਜੀ ਨੂੰ ਇੱਟਾਂ ਦਾ ਇੱਕ ਆਵਾ ਦੇ ਦਿੱਤਾ ਤੇ ਰਾਮੂ ਨੇ ਆਪ ਦਾ ਉੱਥੇ ਇੱਕ ਬੰਦਾ ਵੀ ਬਿਠਾ ਦਿੱਤਾ ਕਿ ਉਹ ਵੇਖੇ ਕਿ ਕਿਵੇਂ ਭਾਈ ਭਗਤਾ ਜੀ ਉਹਨਾਂ ਸਾਰੀਆਂ ਇੱਟਾਂ ਨੂੰ ਆਪਣੇ ਨਾਲ ਲੈ ਕੇ ਜਾਂਦੇ ਹਨ, ਉਹ ਵੀ ਰਾਤੋਂ ਰਾਤ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ ਕਿ ਭਗਤੇ ਨੇ ਫਿਰ ਸਾਰੇ ਭੂਤਾਂ ਪ੍ਰੇਤਾਂ ਨੂੰ ਬੁਲਾ ਲਿਆ। ਉਹ ਸਾਰੇ ਭੂਤ ਪ੍ਰੇਤ ਭਗਤੇ ਦੇ ਵਸ਼ ਦੇ ਵਿੱਚ ਸਨ। ਪਰ ਬਹੁਤ ਸਾਰੇ ਲੋਕ ਇਸ ਗੱਲ ਤੇ ਤਰਕ ਵੀ ਕਰਦੇ ਹਨ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਸੁਖਮਣੀ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ ਕਿ ਕਈ ਕੋਟ ਭੂਤ ਪ੍ਰੇਤ, ਕਿ ਜਿਸ ਚੀਜ਼ ਦਾ ਨਾਮ ਹੁੰਦਾ ਹੈ ਉਹ ਚੀਜ਼ ਹੋ ਸਕਦੀ ਹੈ, ਪਰ ਉਹੀ ਚੀਜ਼ਾਂ ਦੇ ਨਾਮ ਤੇ ਜੋ ਲੋਕ ਪਖੰਡ ਕਰਦੇ ਹਨ ਉਹ ਚੀਜ਼ ਗਲਤ ਹੈ। ਫਿਰ ਭਾਈ ਭਗਤਾ ਜੀ ਉਹਨਾਂ ਭੂਤਾਂ ਪ੍ਰੇਤਾਂ ਨੂੰ ਕਹਿੰਦੇ ਹਨ ਕਿ ਇਹ ਸਾਰੀਆਂ ਇੱਟਾਂ ਚੱਕੋ ਤੇ ਇੱਕ ਹੀ ਪੈਰ ਦੇ ਵਿੱਚ ਇਹਨਾਂ ਨੂੰ ਭਗਤੇ ਕੇ ਪਿੰਡ ਲੈ ਜਾਓ। ਜੋ ਰਾਮੂ ਨੇ ਆਪਣਾ ਨੌਕਰ ਬਿਠਾਇਆ ਹੋਇਆ ਸੀ ਇਹ ਵੇਖਣ ਵਾਸਤੇ ਕਿ ਇੱਟਾਂ ਕਿਵੇਂ ਜਾ ਰਹੀਆਂ ਸੀ, ਉਸ ਨੂੰ ਕੁਝ ਦਿਸਿਆ ਹੀ ਨਹੀਂ ਤੇ ਨਾ ਉਸ ਨੂੰ ਸਮਝ ਆਈ ਕਿ ਹੋਇਆ ਕੀ। ਫਿਰ ਰਾਮੂ ਦਾ ਨੌਕਰ ਰਾਮੂ ਕੋਲ ਆ ਕੇ ਕਹਿੰਦਾ ਹੈ ਕਿ ਮੈਂ ਰੌਲਾ ਤਾਂ ਬਹੁਤ ਸੁਣਿਆ ਸੀ, ਪਰ ਮੈਨੂੰ ਕੁਝ ਦਿਸਿਆ ਹੀ ਨਹੀਂ, ਕੁਝ ਸਮਝ ਹੀ ਨਹੀਂ ਆਇਆ ਤੇ ਉਹ ਇੱਟਾਂ ਕਿਵੇਂ ਉੱਥੇ ਗਈਆਂ ਪਤਾ ਹੀ ਨਹੀਂ ਲੱਗਾ, ਤੇ ਜਿਹੜੀਆਂ ਵੀ ਉਹ ਚੀਜ਼ਾਂ ਸੀ ਨਾ ਉਹਨਾਂ ਦਾ ਕੁਝ ਰੰਗ ਰੂਪ ਮੈਨੂੰ ਦਿਸਿਆ, ਨਾ ਉਹਨਾਂ ਦੇ ਕੋਈ ਅੰਗ ਦਿਖੇ, ਪਰ ਉਹ ਬਹੁਤ ਤੇਜ਼ੀ ਦੇ ਨਾਲ ਇੱਟਾਂ ਉੱਥੋਂ ਲੈ ਗਏ। ਰਾਮੂ ਇਹ ਚੀਜ਼ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਅੱਜ ਵੀ ਭੂਤ ਪ੍ਰੇਤ ਭਾਈ ਭਗਤਾ ਜੀ ਦੀ ਮਜ਼ਦੂਰੀ ਕਰਦੇ ਹਨ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਸਾਰੇ ਭੂਤ ਪ੍ਰੇਤ ਭਾਈ ਭਗਤਾ ਜੀ ਦੇ ਵਸ਼ ਦੇ ਵਿੱਚ ਕਰ ਦਿੱਤੇ ਸੀ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਤੇ ਜੇਕਰ ਤੁਹਾਨੂੰ ਸਾਡਾ ਕੰਟੈਂਟ ਵਧੀਆ ਲੱਗਦਾ ਹੈ ਤਾਂ ਲੋਕਾਂ ਤੱਕ ਇਹਨਾਂ ਸਾਰੀਆਂ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।